ਕਿੰਨਾ ਹੀ ਸ਼ੂਗਰ ਹੋਵੇ, 500 600 ਰਹਿੰਦਾ ਹੋਵੇ, ਤੁਸੀਂ ਕਹੋਗੇ 15 ਦਿਨ ਦੇ ਵਿੱਚ ਰੰਗ ਬੰਨੇ ਗਏ। ਇੱਕ ਮਹੀਨੇ ਦੀ ਦਵਾਈ ਫ੍ਰੀ ਦੇਵਾਂਗੇ। ਸਾਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ 6 ਜੁਲਾਈ ਨੂੰ ਪਹੁੰਚੋ, ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਇੱਕ ਮਹੀਨੇ ਦੀ ਦਵਾਈ ਫ੍ਰੀ ਦੇਵਾਂਗੇ। ਦੇਖਿਓ ਇੱਕ ਮਹੀਨੇ ਦੇ ਵਿੱਚ ਰੰਗ ਬੰਨੇ ਜਾਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel. ਮੈਂ ਹਾਂ ਅਜੇ ਪਾਵਾ ਲੁਧਿਆਣਾ ਤੋਂ, ਤੇ ਅੱਜ ਅਸੀਂ ਖੜ੍ਹੇ ਹਾਂ ਲੁਧਿਆਣਾ ਦੇ sahnewal ਸਥਿਤ ਜਿਹੜਾ ਹੈਗਾ vaid jogia ji ਦੇ ਆਫਿਸ ਦੇ ਵਿੱਚ, ਜਿੱਥੇ ਇੱਕ vaid jogia ji ਵੱਲੋਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੱਡੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾ ਰਹੀ ਹੈਗੀ ਆ। ਜਿਹੜੇ ਵੀ ਸ਼ੂਗਰ ਦੇ ਪੇਸ਼ੈਂਟ ਨੇ ਉਹਨਾਂ ਨੂੰ ਦਵਾਈ ਬਿਲਕੁਲ ਮੁਫਤ ਦਿੱਤੀ ਜਾਏਗੀ। ਜਿਹੜਾ ਆਉਣ ਵਾਲਾ ਜੁਲਾਈ ਦੀ 6 ਜੁਲਾਈ ਹੈਗੀ ਹੈ, ਬੁੱਧਵਾਰ ਪੈਂਦਾ ਹੈਗਾ, ਉਸ ਬੁੱਧਵਾਰ ਨੂੰ ਇਸ ਦਵਾਈ ਦਾ ਜਿਹੜਾ ਲੰਗਰ ਹੈਗਾ, ਸ਼ੂਗਰ ਦੀ ਜਿਹੜੀ ਦਵਾਈ ਹੈ ਉਹਦਾ ਲੰਗਰ ਬਿਲਕੁਲ ਫ੍ਰੀ ਦਿੱਤਾ ਜਾਏਗਾ। ਜਿਹੜਾ ਵੀ ਸ਼ੂਗਰ ਤੋਂ ਗ੍ਰਸਤ ਹੈਗਾ, ਸ਼ੂਗਰ ਦੀ ਬਿਮਾਰੀ ਜਿਹਨੂੰ ਵੀ ਹੈਗੀ ਹੈ, ਉਹ 6 ਜੁਲਾਈ ਨੂੰ ਇੱਥੇ ਆ ਕੇ ਆਪਣੀ ਦਵਾਈ ਲੈ ਸਕਦਾ ਹੈ ਅਤੇ ਜਿਹੜੀ ਵੀ ਜਾਂਚ ਉਹ ਕਰਵਾ ਸਕਦਾ ਹੈਗਾ। ਅਸੀਂ ਅੱਗੇ ਜਿਹੜੀ ਗੱਲਬਾਤ ਕਰਦੇ ਹਾਂ, vaid jogia ji ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਹੈਗਾ, ਕਿਸ ਤਰ੍ਹਾਂ ਦੀ ਦਵਾਈਆਂ ਦਿੱਤੀਆਂ ਜਾਣਗੀਆਂ ਅਤੇ ਟਰੀਟਮੈਂਟ ਕੀ ਹੋਏਗਾ। ਸੋ ਮੇਰੇ ਨਾਲ ਮੌਜੂਦ ਨੇ vaid jogia ji, ਜਿਹੜੇ ਕਿ ਇਸ ਇਨਫੋਰਮੇਸ਼ਨ ਨੂੰ ਸ਼ੇਅਰ ਕਰਨਗੇ ਵੀ ਜਿਹੜਾ ਲੰਗਰ ਲੱਗਣਾ ਹੈਗਾ ਦਵਾਈ ਦਾ, ਉਹ ਕਿਸ ਤਰ੍ਹਾਂ ਦਾ ਲੱਗਣਾ, ਕਿਹੜੀ ਮੈਡੀਸਨ ਦਾ ਲੱਗਣਾ ਹੈਗਾ, ਸ਼ੂਗਰ ਦੇ ਜਿਹੜੇ ਪੇਸ਼ੈਂਟ ਨੇ ਉਹ ਕਿਸ ਤਰ੍ਹਾਂ ਇਹਦਾ ਲਾਭ ਲੈ ਸਕਦੇ ਨੇ। ਸਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਐਤਕੀ ਉਪਰਾਲਾ ਕਰਨ ਜਾ ਰਹੇ ਤੁਸੀਂ?
ਜੈ ਧਰੰਤਰ, ਜੈ ਆਯੁਰਵੈਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਂਪੁਰਖਾਂ ਦੀ ਕਿਰਪਾ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ, ਜੋ ਕਿ ਸੰਗਤਾਂ ਵਾਸਤੇ ਬਹੁਤ ਮਿਹਨਤ ਦੇ ਨਾਲ ਅਤੇ ਔਸ਼ਧੀਆਂ ਤਿਆਰ ਕਰ ਕਰਕੇ ਫਾਰਮੂਲੇ ਆਹ ਤਿਆਰ ਕਰਨੇ ਆ, ਆਹ ਕਰਨੇ ਆ। ਹੁਣ 6 ਜੁਲਾਈ ਨੂੰ ਅਤੇ ਸ਼ੂਗਰ ਦੀ ਦਵਾਈ ਦਾ ਕੈਂਪ ਲੱਗ ਰਿਹਾ। 6 ਜੁਲਾਈ ਨੂੰ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ। ਸੰਗਤਾਂ ਨੂੰ ਬੇਨਤੀ ਆ ਵੀ ਖੁੱਲ੍ਹਾ ਨਿਮੰਤਰਣ ਆ ਸਾਡਾ, ਸਾਰੇ ਪਹੁੰਚੋ। ਜਿਨ੍ਹਾਂ ਨੂੰ ਸ਼ੂਗਰ ਆ, ਜਿਨ੍ਹਾਂ ਦੇ ਇਨਸੂਲਿਨ ਦੇ ਟੀਕੇ ਲੱਗਦੇ ਨੇ, 500-500 ਸ਼ੂਗਰ ਹੋ ਜਾਂਦੀ ਆ, ਲੱਤ ਅੰਗ ਪੈਰ ਕਹਿੰਦੇ ਆ ਵੱਢਣ ਵਾਸਤੇ, ਜ਼ਖਮ ਹੋ ਜਾਂਦੇ ਨੇ, ਉਹ ਦੱਸਾਂਗੇ ਵੀ ਇਨਸੂਲਿਨ ਬਾਹਰੋਂ ਲੈਣੀ ਬੰਦ ਕਰੋ, ਅੰਦਰੋਂ ਕਿਵੇਂ ਪੈਦਾ ਹੁੰਦੀ ਆ। ਅੰਦਰੋਂ ਪੈਦਾ ਕਰਾਂਗੇ, ਕਿਉਂਕਿ ਆਪਾਂ ਬਾਹਰੋਂ ਇਨਸੂਲਿਨ ਲਈ ਜਾਂਦੇ ਹਾਂ, ਅੰਦਰ ਵਾਰੀ ਆਪਾਂ ਸੋਚਦੇ ਨਹੀਂ ਵੀ ਅੰਦਰੋਂ ਕਿਵੇਂ ਪੈਦਾ ਕਰਨੀ ਹੈ ਇਨਸੂਲਿਨ। ਅੰਦਰੋਂ ਹੀ ਇਨਸੂਲਿਨ ਪੈਦਾ ਹੋਊਗੀ। ਸਾਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ 6 ਜੁਲਾਈ ਨੂੰ ਪਹੁੰਚੋ, ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਇੱਕ ਮਹੀਨੇ ਦੀ ਦਵਾਈ ਫ੍ਰੀ ਦੇਵਾਂਗੇ। ਦੇਖਿਓ ਇੱਕ ਮਹੀਨੇ ਦੇ ਵਿੱਚ ਰੰਗ ਬੰਨੇ ਜਾਣਗੇ ਸ਼ੂਗਰ ਵਾਲੇ ਦੇ।
ਸਭ ਤੋਂ ਵੱਡੀ ਚੀਜ਼ ਹੈ ਕਿ ਬਾਬਾ ਜੀ, ਜਿਹੜੀ ਲੋਕੀ ਆਪਣੇ ਵੱਲੋਂ ਸੇਵਾ ਵੀ ਕਰਨਾ ਚਾਹੁੰਦੇ ਨੇ ਕਈ ਵਾਰੀ, ਲੇਕਿਨ ਕਈ ਵਾਰੀ ਹਿਚਕਿਚਾ ਜਾਂਦੇ ਨੇ ਵੀ ਸੇਵਾ ਕਿਸ ਤਰ੍ਹਾਂ ਕਰਨ। ਉਹ ਸਾਡਾ ਚੈਨਲ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦਾ ਸੀਗਾ ਵੀ ਅਸੀਂ ਆਪਣਾ ਇੱਕ ਨੰਬਰ ਸ਼ੋਅ ਕਰਾਂਗੇ ਜਿਹਦੇ ਵਿੱਚ ਲੋਕ ਸੇਵਾ ਪਾਉਂਦੇ ਨੇ ਅਤੇ ਅਸੀਂ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ। ਜਿਹੜੇ ਲੋਕ ਕਈ ਵਾਰੀ ਗੁਪਤ ਸੇਵਾ ਕਰਦੇ ਨੇ, ਲੋਕਾਂ ਦੀ ਦਵਾਈਆਂ ਵਾਸਤੇ ਕਰਦੇ ਨੇ, ਕੁਝ ਕਰਦੇ ਨੇ, ਅਤੇ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਉਪਰਾਲਾ ਹੈਗਾ ਉਹ ਵੀ ਤੁਸੀਂ ਸ਼ੇਅਰ ਕਰੋ।
ਜਿਹੜੀ ਸੇਵਾ ਵਾਲੀ ਆ ਉਹਦੇ ਵਿੱਚ ਫਿਰ ਬਾਬਾ ਜੀ ਦਾ ਜਿਵੇਂ ਬਚਨ ਆ, ਅਤੇ ਬਾਬਾ ਜੀ ਦੀ ਇਹੀ ਬਚਨ ਆ ਵੀ ਜਿਹਨੇ ਸ਼ਰਧਾ ਨਾਲ ਕੋਈ ਸੇਵਾ ਕਰਨੀ ਉਹ ਆਪ ਆ ਕੇ ਸੇਵਾ ਕਰ ਸਕਦਾ ਜੀ। ਬਾਬਾ ਜੀ ਦਾ ਇਹੀ ਬਚਨ ਆ ਵੀ ਜਿਹਨੇ ਕਿਸੇ ਨੇ ਕੋਈ ਦਾਨ ਪੁੰਨ ਦੇਣਾ ਵੀ ਆਪ ਆ ਕੇ ਸਿੱਧਾ ਦਾਨ ਪੁੰਨ ਦੇਵੇ। ਕਿਰਾਂ ਕਿਸੇ ਨੇ ਕਿਹਾ ਸੀ ਵੀ ਨੈੱਟ 'ਤੇ ਅਕਾਊਂਟ ਨੰਬਰ ਪਾਓ, ਸੰਤਾਂ ਨੇ ਪਾਉਣ ਨਹੀਂ ਦਿੱਤਾ ਜੀ ਮਹਾਰਾਜ। ਉਹ ਕਹਿੰਦੇ ਜਿਹਦੀ ਸ਼ਰਧਾ ਇੱਥੇ ਆ ਕੇ ਕੋਈ ਦਾਨ ਪੁੰਨ ਦੇ ਸਕਦਾ। ਅਤੇ ਬਾਕੀ ਮੈਂ ਅੱਜ ਇਹੀ ਬੇਨਤੀ ਕਰੂੰਗਾ, ਬਾਕੀ ਬੇਨਤੀਆਂ ਹੋਰ ਫੇਰ ਕਰਾਂਗੇ ਤੁਹਾਨੂੰ। ਹੁਣ ਤਾਂ ਵਾਰ-ਵਾਰ ਬੇਨਤੀ ਆ, ਖੁੱਲ੍ਹਾ ਨਿਮੰਤਰਣ ਪੂਰੇ ਵਰਲਡ ਨੂੰ ਜਿੱਥੇ ਤੱਕ ਸਾਡੀ ਆਵਾਜ਼ ਆਉਂਦੀ ਆ, ਬੇਨਤੀ ਆ, ਸੁਣਦੇ ਹੋ ਵੀ ਸਾਡੇ ਕੋਲ 6 ਤਰੀਕ ਨੂੰ, 6 ਜੁਲਾਈ ਦਿਨ ਬੁੱਧਵਾਰ ਪਹੁੰਚੋ। ਕਿੰਨਾ ਹੀ ਸ਼ੂਗਰ ਹੋਵੇ, 500 600 ਰਹਿੰਦਾ ਹੋਵੇ, ਤੁਸੀਂ ਕਹੋਗੇ 15 ਦਿਨ ਦੇ ਵਿੱਚ ਰੰਗ ਬੰਨੇ ਗਏ। ਇੱਕ ਮਹੀਨੇ ਦੀ ਦਵਾਈ ਫ੍ਰੀ ਦੇਵਾਂਗੇ। ਸਾਡੀ ਸਾਰੀ ਸੰਗਤਾਂ ਨੂੰ ਬੇਨਤੀ ਆ। ਵੀਰ ਜੀ ਧੰਨਵਾਦ ਤੁਹਾਡਾ ਮਹਾਰਾਜ, ਤੁਸੀਂ Live Tej Channel ਤੋਂ ਵੀਰ ਜੀ ਉਹਨਾਂ ਦਾ ਧੰਨਵਾਦ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਵਾਰੀ ਮੈਂ ਫਿਰ ਇਨਫੋਰਮੇਸ਼ਨ ਸ਼ੇਅਰ ਕਰ ਦੇਵਾਂ, 6 ਜੁਲਾਈ ਜਿਹੜੀ ਹੈਗੀ, ਆਉਣ ਵਾਲੀ 6 ਜੁਲਾਈ ਨੂੰ ਸ਼ੂਗਰ ਦੀ ਜਿਹੜੀ ਦਵਾਈ ਹੈ ਬਿਲਕੁਲ ਫ੍ਰੀ ਦਿੱਤੀ ਜਾਏਗੀ ਬਾਬਾ ਜੀ ਵੱਲੋਂ। ਇੱਥੇ ਜਿਹੜਾ ਵੀ ਆਏਗਾ ਉਹਨੂੰ ਦਵਾਈ ਇੱਕ ਮਹੀਨੇ ਦੀ ਫ੍ਰੀ ਦਿੱਤੀ ਜਾਏਗੀ। ਇਸ ਜਿਹੜੀ ਇਨਫੋਰਮੇਸ਼ਨ ਹੈਗੀ ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਜਿਹੜੇ ਲੋਕ ਲਾਭ ਚੱਕ ਸਕਣ। ਤੁਸੀਂ ਦੇਖਦੇ ਰਹੋ Live Tej Channel, ਨਵੀਂ ਅਪਡੇਟ ਦੇ ਨਾਲ ਫਿਰ ਰੂਬਰੂ ਹੋਵਾਂਗੇ।